Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਗੁਰੂ ਦੀ ਰਸੋਈ ਨਿਸ਼ਕਾਮ ਟਿਫਨ ਸੇਵਾ ਸੁਸਾਇਟੀ ਨਵਾਂਸ਼ਹਿਰ ਦੇ ਵੱਲੋਂ ਪ੍ਰਧਾਨ ਸਰਦਾਰ ਅਮਰੀਕ ਸਿੰਘ ਦੀ ਰਹਿਨੁਮਾਈ ਦੇ ਹੇਠ ਨਵਾਂਸ਼ਹਿਰ ਦੇ ਨਜ਼ਦੀਕੀ ਪਿੰਡ ਜਲਵਾਹਾ ਵਿਖੇ ਚੱਲ ਰਹੇ ਨਿਸ਼ਕਾਮ ਸੇਵਾ ਸਿਲਾਈ ਸੈਂਟਰ ਵਿੱਚ ਟ੍ਰੇਨਿੰਗ ਲੈਣ ਵਾਲੀਆਂ ਮਹਿਲਾਵਾਂ ਅਤੇ ਲੜਕੀਆਂ ਨੂੰ ਸਿਲਾਈ ਸੈਂ ਸਿਲਾਈ ਦਾ ਕੋਰਸ ਪੂਰਾ ਹੋਣ ਉਪਰੰਤ ਉਹਨਾਂ ਨੂੰ ਸਰਟੀਫਿਕੇਟ ਵੰਡੇ ਗਏ। ਇਸ ਮੌਕੇ ਮੁੱਖ ਮਹਿਮਾਨ ਵਜੋਂ ਡਾਕਟਰ ਅਕਸ਼ਤਾ ਗੁਪਤਾ, ਐਸਡੀਐਮ ਨਵਾਂਸ਼ਹਿਰ, ਬਤੌਰ ਮੁੱਖ ਮਹਿਮਾਨ ਸ਼ਾਮਲ। ਇਸ ਮੌਕੇ ਸਰਦਾਰ ਸਤਨਾਮ ਸਿੰਘ ਜਲਵਾਹਾ, ਚੇਅਰਮੈਨ ਇੰਪਰੂਵਮੈਂਟ ਟਰਸਟ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ। ਇਸ ਮੌਕੇ ਹੋਰਨਾਂ ਤੋਂ ਇਲਾਵਾ ਦੇਸਰਾਜ ਮਾਨ ਸਰਪੰਚ, ਨਿਰਮਲ ਸਿੰਘ ਸਾਬਕਾ ਸਰਪੰਚ, ਮਹਿੰਦਰ ਸਿੰਘ, ਸੁਖਵਿੰਦਰ ਸਿੰਘ, ਪਰਮਜੀਤ ਰਾਮ ਪੰਚ, ਆਸ਼ਾ ਰਾਣੀ ਪੰਚ, ਸਿਲਾਈ ਟੀਚਰ ਜਗਜੀਤ ਕੌਰ ਅਤੇ ਹੋਰ ਨਗਰ ਨਿਵਾਸੀ ਸ਼ਾਮਲ ਸਨ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਬੀਬੀਆਂ ਵਾਸਤੇ ਪਿੰਡ ਪਿੰਡ ਜਾ ਕੇ ਸਿਲਾਈ ਸੈਂਟਰ, ਤਾਂ ਜੋ ਹਰ ਪਿੰਡ ਦੇ ਵਿੱਚ ਬੀਬੀਆਂ ਬੱਚੀਆਂ ਦੂਰ ਜਾਣ ਨਾਲੋਂ ਉਹਨਾਂ ਦੇ ਪਿੰਡ ਵਿੱਚ ਹੀ ਇਹ ਸੁਵਿਧਾ ਚਲਾਈ ਜਾਵੇ। ਇਹਨਾਂ ਕਾਰਜਾਂ ਦੇ ਤਹਿਤ ਮਈ ਮਹੀਨੇ ਤੋਂ, ਮਈ, ਜੂਨ, ਜੁਲਾਈ, ਤਿੰਨ ਮਹੀਨੇ ਦਾ ਇਹ ਪਿੰਡ ਜਲਵਾਹਾ ਦੇ ਵਿੱਚ ਸਿਲਾਈ ਸੈਂਟਰ ਆਰੰਭ ਕੀਤਾ ਸੀ। ਬਹੁਤ ਹੀ ਖੁਸ਼ੀ ਦੀ ਗੱਲ ਹੈ, ਇਹ ਸਫਲਤਾਪੂਰਵਕ ਅੱਜ ਸੰਪੰਨ ਹੋ ਰਿਹਾ ਹੈ ਤੇ ਦਾਸ ਨੇ ਅੱਜ ਇਸੇ ਕਾਰਜਾਂ ਦੇ ਵਿੱਚ ਐਸਡੀਐਮ ਸਾਹਿਬ ਸਾਡੇ ਕੋਲ ਪਹੁੰਚੇ ਹਨ, ਡਾਕਟਰ ਅਕਸ਼ਤਾ ਗੁਪਤਾ ਜੀ। ਮੈਂ ਬੇਨਤੀ ਕਰੂੰਗਾ ਇਹਨਾਂ ਬੱਚਿਆਂ ਨੂੰ ਗੁਰੂ ਕੀ ਰਸੋਈ ਵੱਲੋਂ ਜੋ ਸਨਮਾਨ ਪੱਤਰ ਹਨ, ਉਹ ਦੇ ਕੇ ਸਨਮਾਨਿਤ ਕਰਨਗੇ। ਮੈਂ ਬੇਨਤੀ ਕਰਦਾ ਹਾਂ ਐਸਡੀਐਮ ਸਾਹਿਬ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇੱਕ ਮਿੰਟ।
ਪ੍ਰਵੀਨ ਕੁਮਾਰੀ।
ਤੁਸੀਂ ਨਾਮ ਥੋੜਾ ਉੱਚਾ ਬੋਲਿਓ।
ਬਲਵਿੰਦਰ ਕੌਰ।
ਚਲੋ।
ਕਿਰਨਦੀਪ ਕੌਰ।
ਇੱਕ ਮਿੰਟ ਮੈਡਮ ਜੀ, ਅੱਗੇ ਨਾ ਆਇਓ।
ਹਾਂਜੀ, ਸਵੀਟੀ ਰਾਣੀ ਤੋਂ ਬਾਅਦ ਜੋਤੀ ਚੌਹਾਨ।
ਇੱਕ ਮਿੰਟ ਜੀ, ਪਹਿਲਾਂ ਵਾਰੀ ਦੇਣੀ, ਕਾਹਲੀ ਨਾ ਕਰਿਓ ਬਸ। ਹਾਂਜੀ, ਚਲੋ, ਤੁਹਾਡਾ ਹੋ ਗਿਆ।
ਇਸ ਤੋਂ ਅੱਗੇ ਗੁਰਸ਼ਰਨਜੀਤ ਕੌਰ।
ਬਾਅਦ ਚ ਕਰ ਲਿਓ, ਬਹਿ ਜਾਓ ਆਰਾਮ ਨਾਲ। ਠੀਕ ਹੈ ਜੀ।
ਗੁਰਸ਼ਰਨਜੀਤ ਤੋਂ ਬਾਅਦ ਗੁਰਪ੍ਰੀਤ ਕੌਰ ਮਾਨ ਸਿੰਘ।
ਠੀਕ ਹੈ ਜੀ। ਬੇਟੀ, ਬਾਰ ਬਾਰ ਹਿੰਦੀ ਨਾ।
ਇਹਨਾਂ ਤੋਂ ਬਾਅਦ ਸਿਮਰਨਜੀਤ ਕੌਰ ਬਲਵਿੰਦਰ ਸਿੰਘ। ਸਿਮਰਨਜੀਤ ਕੌਰ। ਇਹਨਾਂ ਤੋਂ ਬਾਅਦ ਸੋਨਮ ਦੇਵੀ।
ਚਲੋ ਜੀ, ਨੈਕਸਟ।
ਸੋਨਮ ਦੇਵੀ ਤੋਂ ਬਾਅਦ ਹੈ ਅਮਨਦੀਪ ਕੌਰ ਦਵਿੰਦਰ ਸਿੰਘ। ਇਹਨਾਂ ਅੱਗੇ ਸੁਖਵਿੰਦਰ ਕੌਰ। ਇਹਨਾਂ ਤੋਂ ਬਾਅਦ ਵਰਖਾ ਰਾਣੀ ਹੈ।
ਹੂੰ ਹੂੰ ਮੈਡਮ ਜੀ, ਇੱਕ ਮਿੰਟ ਟਿਕੇ ਰਹੋ। ਠੀਕ ਹੈ ਜੀ, ਨੈਕਸਟ।
ਵਰਖਾ ਰਾਣੀ ਤੋਂ ਬਾਅਦ ਕੁਲਵਿੰਦਰ ਕੌਰ।
ਠੀਕ ਹੈ ਜੀ, ਨੈਕਸਟ।
ਇਸ ਤੋਂ ਬਾਅਦ ਜਸਪ੍ਰੀਤ ਕੌਰ ਮਹਿੰਦਰਪਾਲ ਸਿੰਘ।
ਠੀਕ ਹੈ ਜੀ, ਨੈਕਸਟ।
ਕੁਲਦੀਪ ਕੌਰ ਪੁਰਸ਼ੋਤਮ ਸਿੰਘ।
ਹਾਂਜੀ, ਨੈਕਸਟ।
ਇਹਨਾਂ ਤੋਂ ਬਾਅਦ ਕੁਲਦੀਪ ਕੌਰ। ਇਸ ਤੋਂ ਬਾਅਦ ਪਰਮਪ੍ਰਿਆ।
ਹਾਂਜੀ, ਨੈਕਸਟ।
ਪਰਮਪ੍ਰਿਆ ਤੋਂ ਬਾਅਦ ਪ੍ਰਿਆ। ਪ੍ਰਿਆ।
ਹਾਂਜੀ, ਨੈਕਸਟ।
ਪ੍ਰਿਆ ਤੋਂ ਬਾਅਦ ਪ੍ਰੀਤੀ।
ਹਾਂਜੀ, ਨੈਕਸਟ।
ਪ੍ਰੀਤੀ। ਰੇਖਾ ਰਾਣੀ ਇਹਨਾਂ ਤੋਂ ਬਾਅਦ। ਰੇਖਾ ਰਾਣੀ ਆ ਜਾਓ।
ਹਾਂਜੀ, ਨੈਕਸਟ।
ਰੇਖਾ ਰਾਣੀ।
ਇੱਕ ਮਿੰਟ।
ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਇੱਥੇ ਨਿਸ਼ਕਾਮ ਸੇਵਾ ਸਿਲਾਈ ਸੈਂਟਰ ਵੱਲੋਂ ਜਿਹੜਾ ਇਹ ਪ੍ਰੋਗਰਾਮ ਆਯੋਜਨ ਕੀਤਾ ਗਿਆ ਹੈ, ਉਹਦੇ ਵਿੱਚ ਆਪਾਂ ਵੱਖ-ਵੱਖ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਹੈ, ਜਿਨ੍ਹਾਂ ਨੇ ਸਿਲਾਈ ਦੀ ਸਕਿੱਲ ਜਿਹੜੀ ਹੈ ਉਹ ਲਰਨ ਕੀਤੀ ਹੈ, ਤੇ ਉਹ ਸਾਰੇ ਇਹ ਵੀ ਕਹਿੰਦੇ ਨੇ ਕਿ ਆਪਾਂ ਇਸ ਨੂੰ ਵਰਤਣਗੇ ਤੇ ਕੋਸ਼ਿਸ਼ ਕਰਾਂਗੇ ਕਿ ਸਾਰੇ ਆਪਣੇ ਸੈਲਫ ਇੰਪਲੋਇਮੈਂਟ ਦੀ ਤਰਫ ਅੱਗੇ ਵਧਣ। ਇਹ ਇਸ ਪਿੰਡ ਦੀ ਲੇਡੀਜ਼ ਲਈ, ਬੱਚਿਆਂ ਲਈ ਬਹੁਤ ਵਧੀਆ ਕੰਮ ਚੱਲ ਰਿਹਾ ਹੈ। ਸਾਡੀ ਪੂਰੀ ਕੋਸ਼ਿਸ਼ ਹੈ ਕਿ ਇਸ ਸੈਂਟਰ ਨੂੰ ਅੱਗੇ ਅਗਲੇ ਪਿੰਡਾਂ 'ਚ ਵੀ ਤੇ ਇਸ ਪਿੰਡ 'ਚ ਵੀ ਸਭ ਤੋਂ ਬੈਸਟ ਲੈ ਕੇ ਜਾਈਏ।
ਹਾਂਜੀ ਜਲਵਾਹਾ ਸਾਹਿਬ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਕੀ ਰਸੋਈ ਵੱਲੋਂ ਜੋ ਸਾਡੇ ਨਗਰ ਪਿੰਡ ਜਲਵਾਹਾ ਵਿਖੇ ਪਿਛਲੇ ਤਿੰਨ ਮਹੀਨਿਆਂ ਤੋਂ ਅ, ਲਗਾਤਾਰ ਇਕਤਾਲੀ ਬੱਚਿਆਂ ਨੂੰ ਸਿਲਾਈ ਕਢਾਈ ਸੈਂਟਰ ਖੋਲ੍ਹ ਕੇ ਇਹਨਾਂ ਬੱਚਿਆਂ ਨੂੰ ਸਿਖਲਾਈ ਦਿੱਤੀ ਗਈ ਹੈ, ਉਹਦੇ ਲਈ ਮੈਂ ਵਿਸ਼ੇਸ਼ ਤੌਰ ਤੇ ਅ, ਗੁਰੂ ਕੀ ਰਸੋਈ ਦੇ ਮੁੱਖ ਸੇਵਾਦਾਰ ਭਾਈ ਅਮਰੀਕ ਸਿੰਘ ਜੀ ਔਰ ਇਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਔਰ ਉਚੇਚੇ ਤੌਰ ਤੇ ਧੰਨਵਾਦ ਕਰਦਾ ਭੈਣ ਜੀ ਅ, ਅਕਸ਼ਤਾ ਗੁਪਤਾ ਜੀ, ਮਾਨਯੋਗ ਐਸਡੀਐਮ ਸਾਹਿਬ, ਜਿਹੜੇ ਸਾਡੇ ਨਗਰ ਵਿਖੇ ਆ ਕੇ ਸਾਡੀਆਂ ਧੀਆਂ ਨੂੰ ਜਿਹੜਾ ਸਨਮਾਨਿਤ ਕਰਨ ਲਈ ਵਿਸ਼ੇਸ਼ ਤੌਰ ਤੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਪਹੁੰਚੇ ਨੇ। ਮੈਂ ਇਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਕਰਦਾ ਔਰ ਗੁਰੂ ਕੀ ਰਸੋਈ ਔਰ ਮੇਰੇ ਪਿੰਡ ਦੇ ਜਿੰਨੇ ਪਤਵੰਤੇ ਸੱਜਣ ਖੜੇ ਨੇ, ਇਹਨਾਂ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਜਿਨ੍ਹਾਂ ਨੇ ਇਸ ਕਲਾਸ ਨੂੰ ਸੁਚਾਰੂ ਰੂਪ ਨਾਲ ਚਲਾਉਣ ਲਈ ਹਰ ਇੱਕ ਕਲਾਸ ਦੀ ਮੈਨੇਜਮੈਂਟ, ਅਰੇਂਜਮੈਂਟ, ਉਹ ਸਾਰਾ ਇੱਕ ਦੂਜੇ ਦੀ ਮਦਦ ਕਰਨਾ ਬਹੁਤ ਵਧੀਆ ਜਜ਼ਬਾ ਇਹ ਤਿੰਨ ਬੱਚੀਆਂ ਨੇ ਜਿਨ੍ਹਾਂ ਨੂੰ ਗੁਰੂ ਕੀ ਰਸੋਈ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ। ਉਹ ਬੱਚੀਆਂ ਨੇ Jaspreet Kaur, daughter of Mahinderpal Singh, Kirandeep Kaur, wife of Parvinder Singh, Gurvinder Kaur, daughter of Kamaljeet Singh.
ਹਾਂਜੀ,
ਇਸ ਤੋਂ ਇਲਾਵਾ ਤਿੰਨ ਬੱਚੀਆਂ ਉਹ ਨੇ ਇਸ ਕਲਾਸ ਦੇ ਵਿੱਚ ਜਿਨ੍ਹਾਂ ਨੂੰ ਸਿਲਾਈ ਮਸ਼ੀਨ ਦੀ ਜ਼ਰੂਰਤ ਮਹਿਸੂਸ ਹੋਈ ਆ, ਉਹਨਾਂ ਨੂੰ ਸਿਲਾਈ ਮਸ਼ੀਨ ਦਿੱਤੀ ਜਾ ਰਹੀ ਆ। ਉਹਨਾਂ ਵਿੱਚ ਨਾਮ ਨੇ ਜਸਪ੍ਰੀਤ ਕੌਰ।
ਸਿਆਣ ਨਾਲ ਹੱਥ ਲਵਾ ਦਿਓ, ਹੱਥ ਲਵਾ ਦਿਓ ਨਾਲ ਲਵਾ ਦਿਓ।
ਠੀਕ ਹੈ ਜੀ।
ਅਗਲਾ ਅਗਲਾ ਨਾਮ ਆਸ਼ਾ ਰਾਣੀ, ਆਸ਼ਾ ਰਾਣੀ,
ਬੇਟੇ, ਬਹਿ ਜਾਓ ਬੇਟੇ।
ਵਰਖਾ ਰਾਣੀ।
ਪੱਕਾ ਹੱਥ ਪਾਇਓ। ਉੱਥੇ ਰੱਖ ਲਓ ਸਾਈਡ ਤੇ। ਸਰਪੰਚ ਸਾਹਿਬ। ਹਾਂਜੀ, ਨੈਕਸਟ ਜੀ।
ਇੱਕ ਹੋਰ ਦੇ ਦਿਓ ਬਸ।
ਇਹ ਕਲਾਸ, ਕਿਉਂਕਿ ਮੈਂ ਵਿੱਚ ਵਿੱਚ ਵਿਜ਼ਿਟ ਕਰਦਾ ਰਿਹਾ ਹਾਂ ਫੀਡਬੈਕ ਲੈਣ ਵਾਸਤੇ, ਬਹੁਤ ਵਧੀਆ ਕਲਾਸ। ਖੁਸ਼ ਹੈ ਆਪਣੇ ਟੀਚਰ ਤੋਂ, ਜਿਨ੍ਹਾਂ ਨੇ ਇੰਨੇ ਘੱਟ ਸਮੇਂ ਦੇ ਵਿੱਚ ਹਰ ਤਰ੍ਹਾਂ ਦੇ ਕੱਪੜੇ ਸਿਖਾਏ ਆ ਔਰ ਬੱਚੀਆਂ ਖੁਸ਼ ਹਨ। ਉਹ ਉਹ ਆਪਾਂ ਗੁਰੂ ਕੀ ਰਸੋਈ ਵੱਲੋਂ ਟੀਚਰ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ।
ਹਾਂਜੀ ਹਾਂਜੀ ਮੈਡਮ ਜੀ। ਨਾਲ।
ਹਾਂਜੀ, ਇੱਕ ਮਿੰਟ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।